ਮਤ ਹੈ,
ਭਉ ਖਲਾ ਅਗਨੀ ਤਪ ਤਾਉ।
ਮਤ ਹੈ।
ਹਾਂ, ਮਤ ਅਹਰਣਿ ਮਤਿ ਵੇਦੁ ਹਥਿਆਰੁ। ਪਾਉ ਖਲਾ ਅਗਨ ਤਪ।
ਅਗਨੀ ਤਪ।
ਅਗਨ ਕੀ ਹੈ? ਬ੍ਰਹਮ ਅਗਨ। ਗਿਆਨ ਪ੍ਰਚੰਡ ਹੈ ਜਿਹੜਾ ਨਾ, ਗਿਆਨ ਖੰਡ ਮੇ ਗਿਆਨ ਪ੍ਰਚੰਡ, ਉਹ ਗਿਆਨ ਦੀ ਪ੍ਰਚੰਡਤਾ ਦਾ ਹੀ ਸੇਕ ਲੱਗਣਾ। ਗੁਰ ਗਿਆਨ ਘਟ ਬਲਿਆ, ਬਲਦਾ ਨਾ ਹਿਰਦੇ 'ਚ, ਉਹ ਸੇਕ ਉੱਥੇ ਚੱਲ ਰਹੀ ਹੈ। ਕੋਠਾਲੀ ਹਿਰਦਾ ਹੀ ਆ, ਉਹ ਕੋਠਾਲੀ ਹੋਰ ਕਿੱਥੇ ਹੈ? ਕੋਠਾਲੀ ਬਾਹਰ ਹੈ ਕਿਤੇ। ਗਿਆਨ ਦੀ ਪ੍ਰਚੰਡਤਾ ਦਾ ਸੇਕ ਲੱਗਣਾ ਮਨ ਨੂੰ। ਪਰਦੇਸੀ ਕੇ ਘਰ ਘਰੈ ਚਹੁੰ ਦਿਸ ਲਾਗੈ ਆ ਲੱਗੀ ਨਾ ਅੱਗ, ਚਾਰੇ ਪਾਸੇ ਉਹਦੀ ਅੱਗ ਫੈਲ ਗਈ।
ਆ
ਖਿੰਥਾ ਜਲ ਕੋਇਲਾ ਭਈ, ਮਾਇਆ ਸਭ ਜਲ ਗਈ, ਖੋਟ ਸਭ ਜਲ ਗਈ। ਤਾਗੇ ਆਂਚ ਨਾ ਲਾਗ। ਸੰਤੋਖ ਸੀ ਨਾ ਜਿਹੜਾ, ਸੰਤੋਖ, ਸੰਤੋਖ ਬਚ ਗਿਆ, ਬਾਕੀ ਸਭ ਕੁਝ ਹੋ ਗਿਆ। ਸੰਤੋਖ ਬਚ, ਸੰਤੋਖ ਨੇ, ਸੰਤੋਖ ਦੇ ਅੰਦਰ ਅੰਦਰ ਵਾਲੀ ਚੀਜ਼ ਬਚ ਗਈ, ਬਾਹਰ ਬਾਹਰ ਵਾਲੀ ਸੜ ਗਈ। ਜੋ ਸੰਤੋਖ ਦੇ ਅੰਦਰ ਰੱਖਿਆ ਸੀ ਨੀ ਕੋਠਾਲੀ ਦੇ ਸੰਤੋਖ, ਸਤ ਸੰਤੋਖ ਦੇ ਵਿੱਚ ਵਾਲੀ ਚੀਜ਼, ਉਹ ਤਾਂ ਬਚ ਗਈ, ਬਾਹਰ ਵਾਲੀ ਸਭ ਸੜ ਗਈ।
ਮਤ ਨੀਚੇ ਰੱਖਣਾ,
ਹੱਥ ਨੀਚੇ ਹੀ ਆਊ, ਮੱਤ ਉੱਤੇ,
ਮਤ ਹੈ ਰਹਿਣਾ
ਮੱਤ ਤੇ ਹੀ ਵੇਦ ਨੇ ਚੋਟ ਕਰਨੀ ਹੈ, ਮੱਤ ਤੇ ਚੋਟ ਕਰਨੀ ਹੈ ਵੇਦ ਨੇ। ਮੱਤ ਜੇ ਛੱਡ ਗਿਆ ਫਿਰ ਕੀ ਅਸਰ? ਤਾਂ ਹੀ ਗੁਰ ਕੀ ਮੱਤ ਲਈ ਸੀ।
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ।
ਭਾਂਡਾ ਕੀ ਹੈ? ਜਿਹੜਾ ਪ੍ਰੇਮ, ਭਾਉ, ਪ੍ਰੇਮ। ਇੱਕ ਭਾਉ ਸੀ, ਇੱਕ ਭਾਉ ਹੈ, ਕੰਡੇ ਨਾਲ ਹੈ ਪ੍ਰੇਮ। ਜਨ ਪ੍ਰੇਮ ਕੀਓ ਤਿਨ ਹੀ ਪ੍ਰਭ।
ਤੈਨੇ ਹੀ
ਹਿਰਦੇ 'ਚ ਕੀ ਹੈ? ਪ੍ਰੇਮ। ਪ੍ਰੇਮ ਦਾ ਭਾਂਡਾ ਹੈ।
ਅੰਮ੍ਰਿਤ ਤਿਤ ਢਾਲ।
ਇਹਦੇ ਵਿੱਚ ਫਿਰ ਅੰਮ੍ਰਿਤ ਢਲਦਾ। ਮਨ ਜਿਹੜਾ ਹੈ ਅੰਮ੍ਰਿਤ ਹੋ ਕੇ ਨਿਕਲਦਾ, ਫਿਰ ਤੇ ਰਹਿ ਹੀ ਮਰਦਾ ਸੀ ਨਾ। ਇੱਥੇ ਮਨ ਅਮਰ ਹੁੰਦਾ ਹੈ, ਢਲ ਕੇ ਮਾਇਆ ਛੱਡ ਦਿੰਦਾ, ਖੋਟ ਨਿਕਲ ਜਾਂਦੀ ਹੈ, ਮਨ ਅਮਰ ਹੋ ਜਾਂਦਾ, ਆਤਮਾ ਅਮਰ ਹੋ ਜਾਂਦੀ। ਇੱਥੇ ਆ ਕੇ ਅਮਰ ਹੁੰਦੀ ਹੈ, ਗੱਲਾਂ ਕਰਦੇ ਨੇ ਅਮਰ ਹੁੰਦਾ। ਇੱਥੇ ਆ ਕੇ ਹੁੰਦਾ ਅਮਰ, ਐ ਹੁੰਦਾ ਅਮਰ। ਇੱਥੇ ਕਿਸੇ ਦੀ ਕਹਾਣੀ ਨਹੀਂ ਹੈ, ਕੋਈ ਜਨਮ ਸਾਖੀ ਨਹੀਂ ਹੈ। ਜਨਮ ਸਾਖੀਆਂ ਵਾਲੇ ਕੀ ਜਾਣਨੇ ਕੀ ਗੱਲ ਹੈ? ਜਨਮ ਸਾਖੀ ਤੋਂ ਲੈ ਲੈਣ ਪੇੜੇ, ਤੋਂ ਕੀ ਮਿਲਿਆ ਇਹਨਾਂ ਨੂੰ? ਕੀ ਮਿਲਿਆ ਜਨਮ ਸਾਖੀਆਂ ਚੋਂ? ਜਨਮ ਸਾਖੀਆਂ ਚੋਂ ਤਾਂ ਗੁਰਬਾਣੀ ਨਾਲ ਟੁੱਟ ਗਏ ਤੁਸੀਂ, ਸਮਝੇ ਨਹੀਂ ਆਈ ਗੱਲ ਕੀ ਸੀ।
ਜਨਮ ਸਾਖੀਆਂ ਸੁਣਨੀਆਂ ਨੇ, ਮੈਸਾਂ ਚਾਰਿਆ ਕਰੋ, ਲੋਕਾਂ ਦੇ ਖੇਤਾਂ ਛੱਡ ਦਿਆ ਕਰੋ, ਫਸਲਾਂ ਫਿਰ ਉਹ ਆਪੇ ਜੰਮ ਪਿਆ ਕਰਨਗੇ, ਉੱਚੇ ਹੋ ਜਾ ਕਰਨਗੇ, ਸਭ ਸ਼ੌਂਕ ਕਰਿਆ ਕਰੋ। ਕਰੋ ਫਿਰ ਉਹ ਕੰਮ ਜਨਮ ਸਾਖੀ ਜੇ ਸੁਣੀਆਂ ਉਹਦਾ ਤਜਰਬਾ ਕਰੋ, ਫਿਰ ਕਰਦੇ ਕਰਦੇ ਨਹੀਂ। ਦੇਖਾ ਭਲਾ ਫਸਲਾਂ ਹੋ ਜਾਣਗੀਆਂ ਗੋਡੇ ਗੋਡੇ, ਚਾਰ ਚਾਰ ਉਂਗਲ ਤੋਂ ਖਾਧੀਆਂ ਹੋਈਆਂ। ਕਰਕੇ ਵੀ ਦਿਖਾਓ ਕੁਛ। ਉਹ ਚੀਜ਼ ਪੜ੍ਹੀ ਦੀ ਹੈ ਜਿਹੜੀ ਪ੍ਰੈਕਟੀਕਲ ਦੇ ਵਿੱਚ, ਜਿਹਦਾ ਪ੍ਰੈਕਟੀਕਲ ਕਰਨਾ ਹੋਵੇ, ਜਿਹਦਾ ਕੋਈ ਲਾਭ ਹੋਵੇ। ਉਹਦਾ ਕੀ ਲਾਭ ਹੈ ਤੁਹਾਨੂੰ? ਖਬਰੀ ਹੋਈਆਂ ਸੀਆਂ ਫਸਲਾਂ, ਖਬਰੀ ਚਾਰੀਆਂ ਸੀਆਂ ਮੱਝਾਂ, ਖਬਰੀ ਨਹੀਂ ਚਾਰੀਆਂ ਸੀਆਂ, ਖਾਧੀ ਫਸਲ ਕਿਵੇਂ ਹੋ ਜੂ ਬੜੀ ਬੜੀ। ਅਨਨੈਚੁਰਲ ਚੀਜ਼ ਹੈ ਇਹ। ਅਸਲ 'ਚ ਭਗਤੀ ਨੂੰ ਅਨਨੈਚੁਰਲ ਚੀਜ਼ ਬਣਾਇਆ ਹੈ ਲੋਕ, ਬਣਾ ਕੇ ਪੇਸ਼ ਕੀਤਾ ਲੋਕਾਂ ਪਾਗਲਾਂ ਨੂੰ। ਵੀ ਜੇ ਭਗਤ ਹੁੰਦੇ ਨੇ ਉਹ ਗੱਲਾਂ ਕਰ ਦਿੰਦੇ ਨੇ ਜਿਹੜੀਆਂ ਬਸ ਉਹਨਾਂ ਦੇ ਹੱਥ 'ਚ ਸਭ ਕੁਝ ਹੁੰਦਾ, ਜੋ ਮਰਜ਼ੀ ਕਰ ਦੇਣ। ਹੁਕਮ ਮੰਨਣ ਦੇ ਹਟਾਤੇ ਸਮਾਂ ਲੋਕ, ਭਾਣਾ ਮੰਨਣ ਦੇ ਭਾਣੇ ਤੋਂ ਬਾਗੀ ਕਰਤੇ। ਹੁਕਮ ਨਾਲ ਕਣਕ ਪੈਦਾ ਹੋਈ ਹੈ, ਹੁਕਮ ਨਾਲ ਬੜੀ ਹੋਈ ਹੈ, ਉਹਨੂੰ ਕੱਟ ਕੇ ਕਰਕੇ ਦਿਖਾਵੇ ਦੂਏ ਦਿਨ ਕੌਣ ਕਰ ਦੂਗਾ। ਆਦਮੀ ਤਾਂ ਮੈਂ ਕਰ ਦੂੰ। ਆਦਮੀ ਆਪਣੀ ਉਂਗਲੀ ਕੱਟ ਕੇ ਪਰੇ ਰੱਖ ਦੇਵੇ, ਦੂਜੀ ਅੰਦਰ ਬਰਾਬਰ ਕਰ ਲਵੇ। ਕਣਕ ਦੀ ਤਾਂ ਗੱਲ ਛੱਡੇ, ਆਪਣੀ ਉਂਗਲੀ ਵੱਢ ਕੇ ਉਹਨੂੰ ਕਹਿ ਦੇਵੇ ਵੀ ਹੋ ਜਾ ਬੜੀ ਪੂਰੀ, ਉਹਨੂੰ ਦੂਏ ਨੂੰ ਫੜਾ ਦੇਵੇ। ਇਹ ਤਾਂ ਕਰ ਨਹੀਂ ਸਕਦਾ। ਉਹਨੂੰ ਕਹੇ ਆਪਣਾ ਹੱਥ ਵੱਢ ਕੇ ਮੈਨੂੰ ਦੇ ਦੇ, ਬਾਕੀ ਗੱਲਾਂ ਛੱਡ, ਫਿਰ ਤੂੰ ਆਪਣਾ ਹੱਥ ਵਿੱਚੋਂ ਫੁੱਟ ਲੈ, ਫਿਰ ਮੰਨਾਂਗੇ ਤੈਨੂੰ। ਉਹ ਕਹੂ ਨਹੀਂ ਜੀ ਇਹ ਨਹੀਂ ਹੋ ਸਕਦਾ, ਕਣਕਾਂ ਹੀ ਬੜੀਆਂ ਹੋ ਜਾਂਦੀਆਂ। ਆਪ ਨੂੰ ਨਹੀਂ ਦੁੱਖ ਹੁੰਦਾ ਕਣਕ ਵੱਢੀ ਤੇ। ਭਾਂਡਾ ਭਾਉ ਅੰਮ੍ਰਿਤ ਢਾਲ ਘੜੀਐ।
ਘੜੀਐ ਸ਼ਬਦ ਸੱਚੀ ਟਕਸਾਲ।
ਜਦ ਇੰਨਾ ਕੁਝ ਹੋ ਜਾਂਦਾ ਫੇਰ ਗੁਰਬਾਣੀ ਦੀ ਸੱਚੀ ਟਕਸਾਲ ਦੇ ਸ਼ਬਦ ਘੜ ਹੁੰਦੇ ਨੇ, ਫੇਰ ਗੁਰਬਾਣੀ ਲਿਖਾਉਂਦੀ ਹੈ। ਫਿਰ ਕਹਿੰਦਾ, ਫੇਰ ਦੁੱਧ ਬਣਾਉਂਦਾ, ਦੁੱਧ ਪੀਏ ਗੋਬਿੰਦ ਰਾਏ, ਦੁੱਧ ਪੀਏ ਮੇਰੇ ਮਨ ਪਤਿਆਏ। ਇੱਥੇ ਜਾ ਕੇ ਉਹਨੇ ਦੁੱਧ ਬਣਾਇਆ, ਸੱਚੀ ਟਕਸਾਲ ਦਾ ਇੱਕ ਸ਼ਬਦ ਘੜਿਆ। ਇਹ ਬਾਣੀ ਘੜੀ ਹੋਈ ਹੈ ਤਿੱਥੇ। ਇਹ ਪਹਿਲਾਂ ਮਨ ਘੜਿਆ, ਸੁਰਤ ਘੜੀ, ਮਤ ਘੜੀ, ਬੁੱਧ ਘੜੀ, ਫੇਰ ਸ਼ਬਦ ਘੜੇ। ਜਿਹਦੇ ਨਾਲ ਘੜਨਾ ਸੀ ਪਹਿਲਾਂ ਉਹ ਘੜੇ। ਲੋਹੇ ਤੋਂ ਪਹਿਲਾਂ ਸੰਨੀ ਬਣੀ, ਹਥੌੜਾ ਬਣਿਆ, ਹਥਿਆਰ ਬਣੇ, ਤਾਂ ਕੁਝ ਗਾਹਾਂ ਉਹਦੇ ਨਾਲ ਬਣਨ ਲੱਗਿਆ।
ਭਉ ਖੱਲਾ ਕੀ ਸੀ?
ਖੱਲ ਜਿਹੜੀ ਧੁੱਖਣੀ ਕਹਿੰਦੇ ਨੇ ਨਾ, ਖੱਲ ਦੇ ਨਾਲ ਹਵਾ ਦਿੰਦੇ ਹੁੰਦੇ ਸੀ, ਖੱਲ ਦੇ ਨਾਲ ਐ ਬੰਨੇ ਹੁੰਦੇ ਸੀ।
ਝੱਗ
ਮਸ਼ਕ ਜਿਹੜੀ ਹੁੰਦੀ ਹੈ ਬੱਕਰੇ ਦੀ ਖੱਲ, ਉਹਨੂੰ ਐ ਖੋਲ ਲੈਣਾ ਹੈ, ਐਂ ਕਰਦੇ ਹਵਾ ਭਰ ਜਾਣੀ, ਉੱਤੋਂ ਜਾ ਕੇ ਬੰਦ ਕਰ ਲੈਣੀ, ਫਿਰ ਉਹ ਹਵਾ ਉਹਦੇ ਫੁਆਰੇ ਪਾ।
ਹਾਂ, ਭਉ ਦੀ ਖੱਲਾ।
ਭੱਠੀ ਤੇਜ਼ ਕਰਨ ਵਾਸਤੇ।
ਆਓ ਉਹ ਹੁਕਮ ਨਾ
ਕਿਵੇਂ ਹੋਇਆ?
ਹਾਂਜੀ,
ਘੜੀਐ ਸ਼ਬਦ ਸੱਚੀ ਟਕਸਾਲ।
ਤਾਂ ਜਾ ਕੇ ਕਿਤੇ ਆ ਜਿਹੜੀ ਬਾਣੀ ਦੇ ਸੱਚੀ ਟਕਸਾਲ ਦੇ ਸ਼ਬਦ ਨੇ ਨਾ, ਉਹ ਸਾਖੀਆਂ ਦਾ ਕੌਣ ਹੈ? ਕੋਈ ਲਿਖ ਲਵੇ। ਐਸ ਤੇ ਜਾ ਕੇ ਗੁਰਬਾਣੀ ਲਿਖ ਹੁੰਦੀ ਹੈ ਕੋਈ ਸ਼ਬਦ। ਜਿਹੜੇ ਅਰਥ ਕਰਨ ਵਾਲੇ ਨੇ ਉਹ ਕੌਣ ਨੇ? ਅਰਥ ਕੌਣ ਕਰੂ ਫਿਰ ਇਹਦੇ? ਉਹਨਾਂ ਨੇ ਘੜੇ ਨੇ ਜਿਹੜੇ ਸ਼ਬਦ, ਉਹ ਵਿਦਵਾਨਾਂ ਦੇ ਵੱਸ ਦੀ ਗੱਲ ਨਹੀਂ ਹੈ। ਵਿਦਵਾਨ ਉਹਨਾਂ ਦੇ ਅਰਥ ਕਿਵੇਂ ਕਰ ਲੈਣਗੇ? ਵਿਨੋਦ ਲਫ਼ਜ਼ ਦਾ ਅਰਥ ਇਹ ਕਿਵੇਂ ਕਰ ਲੈਣਗੇ? ਜਿਹੜੇ ਇਹ ਅਰਥ ਮੰਨਦੇ ਨੇ ਵਿਨੋਦ ਦੇ, ਉਹ ਨਹੀਂ ਹੁੰਦੇ, ਉਹ ਇਹਨਾਂ ਦੀ ਬੁੱਧੀ ਜੋਗੇ ਅਰਥ ਨੇ। ਇਹ ਵਿਗਾੜਨ ਜਾਣਦੇ ਨੇ। ਬ੍ਰਹਮ ਗਿਆਨੀ ਦੀ ਬਣਾਈ ਹੋਈ ਭਾਸ਼ਾ, ਵਿਵੇਕ ਬੁੱਧੀ ਦੀ ਬਣਾਈ ਹੋਈ ਭਾਸ਼ਾ, ਜਦੋਂ ਮਲੀਨ ਬੁੱਧੀਆਂ ਨਾਲ ਹੋ ਜਾਂਦਾ, ਬੁੱਧੀ ਦੀ ਮਲੀਨਤਾ ਲੱਗ ਕੇ ਕਈ ਕਈ ਅਰਥ ਬਣ ਜਾਂਦੇ। ਉਹਨਾਂ ਦੀ ਬੁੱਧੀ ਦੀ ਮਲੀਨਤਾ ਲੱਗ ਜਾਂਦੀ ਹੈ। ਦੇਖੋ ਨਾ, ਕੱਪੜਾ ਪਾ ਲੈਂਦੇ, ਨਵਾਂ ਹੁੰਦਾ ਚਿੱਟਾ, ਜਾਂ ਹੱਥ ਲੱਗੀ ਜਾਊ ਆਪੇ ਮੈਲਾ ਹੋ, ਜਿੰਨੇ ਹੱਥਾਂ ਜਾਊ ਮੈਲਾ ਹੀ ਹੁੰਦਾ, ਜਿੰਨੇ ਜਾਊ ਉੱਥੋਂ ਜਿੰਨਾ ਮਰਜ਼ੀ ਚਿੱਟਾ ਆਵੇ ਮੇਰੇ ਚੋਂ ਬਣ ਕੇ, ਵਰਤੋਂ ਜਾਊ ਤੇ ਮੈਲਾ ਹੋਣਾ ਹੀ ਆ ਉਹਨੇ। ਵਿਦਵਾਨਾਂ ਦੀ ਵਰਤੋਂ ਜਾਏ ਤੇ ਹੋਰ ਤੇ ਹੋਰ ਅਰਥ ਹੋ ਜਾਂਦੇ ਨੇ। ਅਸੀਂ ਜੋ ਅਰਥਾਂ ਦੇ ਵਿੱਚ ਹੋਰ ਕਰਦਾ, ਧਰਮ ਦੇ ਕਿੰਨੇ ਅਰਥ ਬਣਦੇ ਨੇ? ਗੁਰਬਾਣੀ ਧਰਮ ਦਾ ਇੱਕੋ ਅਰਥ, ਧਰਮ ਦਾ ਅਰਥ ਹੈ ਗਿਆਨ। ਇਹ ਕਹਿੰਦੇ ਧਰਮ ਦਾ ਅਰਥ ਹੈ ਧਾਰਨ ਕਰਨਾ। ਧਾਰਨ ਕੀ ਕਰਨਾ? ਕੀ ਧਾਰਨ ਕਰਨਾ? ਬਾਣਾ, ਭੇਖ ਤੇ ਮਾਲਾ ਤੇ ਤਾਜ, ਕੀ ਧਾਰਨ ਕਰਨਾ? ਕੜਾ, ਕਿਰਪਾਨ, ਸਰੀਰ ਦੇ ਕਰਨਾ, ਮਨ ਦੇ ਕਰਨਾ, ਕਿਹਦੇ ਕਰਨਾ? ਬੁੱਧੀ ਦੇ ਕਿਹਦੇ ਕਰਨਾ ਧਾਰਨ? ਕੋਈ ਸਵਾਲ ਦਾ ਜਵਾਬ ਹੈ? ਗੁਰਬਾਣੀ ਨੇ ਕਹਤਾ ਜੈ ਗਿਆਨ, ਜਿੱਥੇ ਗਿਆਨ ਲਫ਼ਜ਼ ਵਰਤਿਆ ਉੱਥੇ ਧਰਮ ਨੂੰ ਰੱਖ ਦੋ, ਜੇ ਧਰਮ ਨੂੰ ਰੱਖ ਦੋ ਉੱਥੇ ਗਿਆਨ ਵਰਤੋ। ਨਹੀਂ ਵਰਤੋਗੇ ਅਰਥ ਨਹੀਂ ਆ ਸਕਦੇ ਉਹਦੇ। ਠੀਕ, ਤੁਸੀਂ ਗੁਰਬਾਣੀ ਦੇ ਅਰਥ ਨਹੀਂ ਕਰ ਸਕਦੇ। ਗਿਆਨ ਔਰ ਧਰਮ ਇੱਕੋ ਚੀਜ਼ ਹੈ। ਇਸ ਧਰਮਸਾਲ ਹੈ, ਧਰਤੀ ਤੇ ਆਇਆ ਕੀ ਕਰਨਾ? ਗਿਆਨ ਪ੍ਰਾਪਤ ਕਰਨਾ ਹੈ। ਸਰਦਾਰੀ ਕਿਹਦੀ ਹੈ? ਗੁਰੂ ਦੀ। ਗੁਰੂ ਕੀ ਕੀ ਦਿੰਦਾ ਹੁੰਦਾ? ਗਿਆਨ। ਗੁਰੂ ਦਾ ਰਿਸ਼ਤਾ ਹੀ ਗਿਆਨ ਦੇਣ ਦਾ, ਹੋਰ ਕੋਈ ਰਿਸ਼ਤਾ ਹੀ ਨਹੀਂ ਗੁਰੂ। ਗੁਰੂ ਦਾ ਸਿੱਖ ਦਾ ਕੀ ਰਿਸ਼ਤਾ? ਸਿੱਖ ਨੇ ਗਿਆਨ ਲੈਣਾ, ਗੁਰੂ ਨੇ ਦੇਣਾ।
ਇਹੀ ਧਰਮ ਹੈ ਇੱਥੇ ਦਾ। ਧਰਮ ਗਿਆਨ ਲੈਣਾ, ਨਾ ਲੈਣਾ ਧਰਮ। ਮੁਨਕਰ ਹੋ ਜਾਣਾ ਗਿਆਨ ਲੈਣ ਤੋਂ ਅਧਰਮ ਹੈ, ਲੈਣਾ ਧਰਮ ਹੈ। ਸਾਰੇ ਧਰਮ ਗਿਆਨ ਦਿੰਦੇ ਹੀ ਨੇ, ਕਿਹਾ ਜਾਂ ਦਿੰਦੇ ਨੇ ਉਹ ਗੱਲ ਅਲੱਗ। ਖੋਟੇ ਧਰਮ ਖੋਟਾ ਗਿਆਨ ਦਿੰਦੇ ਨੇ, ਸੱਚੇ ਧਰਮ ਸੱਚਾ ਗਿਆਨ ਦਿੰਦੇ ਨੇ, ਝੂਠੇ ਧਰਮ ਝੂਠਾ। ਜਿਹੋ ਜਿਹਾ ਗਿਆਨ ਉਹ ਜਿਹਾ ਧਰਮ, ਜਿਹੇ ਜਿਹੇ ਆਲੇ ਉਹੋ ਜਿਹੇ ਕੁੱਜੇ।
ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ।
ਜਿਨ ਕੋ ਨਦਰ ਕਰਮ ਤਿਨ ਕਾਰ, ਜਿਨ੍ਹਾਂ ਤੇ ਉਹਨਾਂ ਦੀ ਪਹਿਲਾਂ ਤਾਂ ਉਹਦੀ ਮਿਹਰ ਹੋਊ। ਨਦਰ ਦਾ ਮਤਲਬ ਹੈ ਮਿਹਰ, ਮਿਹਰ ਨਾਲ ਤਾਂ ਗੱਲ ਨਹੀਂ ਬਣਦੀ। ਫਿਰ ਉਹਨਾਂ ਨੂੰ ਕੋਈ ਕਰਮ ਕਰ ਦੂ, ਦੇ ਦੂ। ਕਰਮ ਹੈ ਦੇ ਦੇਣਾ ਕੁਛ। ਇੱਕ ਹੁੰਦੀ ਹੈ ਨਜ਼ਰ, ਮੈਨੂੰ ਦੇ ਦਈਏ ਯਾਰ, ਜਿੰਨਾ ਚਿਰ ਦਿੱਤਾ ਨਹੀਂ ਕਰਮ, ਨਜ਼ਰ ਗੱਲ ਕੀ ਕਰੂ? ਨਜ਼ਰ ਪਿੱਛੋਂ ਲਿਆਂਦਾ ਹੈ। ਬਾਦਸ਼ਾਹ ਦੀ ਇੱਕ ਨਿਗਾਹ ਚੜ ਗਿਆ ਬੱਚਾ, ਉਹ ਤੇ ਨਜ਼ਰ ਹੋ, ਇਹ ਕੁਝ ਬਣੂਗਾ। ਭਰਤੀ ਕਰ ਲਿਆ, 6 ਸਾਲ ਸੂਰੀ ਬਣਿਆ। ਨਜ਼ਰ ਤਾਂ ਉਦੋਂ ਹੀ ਹੋ ਗਈ ਸੀ, ਉਹ ਨਜ਼ਰ ਤਾਂ ਉਦਣੇ ਹੋ ਗਈ ਸੀ ਜਿੱਦਣ ਉਹਦੀ ਨਿਗਾਹ ਚੜ ਗਿਆ, ਆਪਣੇ ਨੇੜੇ ਕਰ ਲਿਆ। ਉਹ ਤੇ ਨਜ਼ਰ ਰਹੀ, ਨੇੜੇ ਹੀ ਕਰਦਾ ਚਲਾ ਗਿਆ। ਕਿੱਥੇ ਪਹੁੰਚ ਗਿਆ? ਹਿੰਦੁਸਤਾਨ ਦਾ ਬਾਦਸ਼ਾਹ। ਕਰਮ, ਕਰਮ ਉਹਦੇ ਤੇ ਕਿਰਪਾ ਕਰਤੀ। ਫਿਰ ਜਾਂ ਕਰਮ ਹੁੰਦਾ ਨਾ, ਫਿਰ ਤੁੱਠਾ ਛੈਬਰ ਲਾਏ। ਪਾਪਾ ਕਹਿੰਦਾ ਚੱਕ ਸਾਰਾ ਖਜ਼ਾਨਾ ਹੀ ਦੇ ਦਿੰਦਾ, ਚੱਕ ਖਜ਼ਾਨਾ ਵਰਤ ਜਿੰਨਾ ਮਰਜ਼ੀ, ਚਾਬੀ ਹੀ ਦੇ ਦਿੱਤੀ ਖਜ਼ਾਨੇ ਦੀ ਨਾਨਕ ਨੂੰ। ਫਿਰ ਲੇਖਾ ਮੂਲ ਨਾ ਸਮਝਿਆ, ਲੇਖਾ ਵੀ ਨਹੀਂ ਸਮਝਿਆ, ਲੇਖਾ ਹੀ ਪਾੜਤਾ ਉਹਦਾ। ਨਾਨਕ ਤਿਨ ਕਾ ਲੇਖਾ ਪਾਟਿਆ।
ਪਾਟਿਆ। ਜਨ ਤਿਨ ਕਾਰ, ਜਿਨ ਕੋ ਨਦਰ ਕਰਮ ਤਿਨ ਕਾਰ।
ਜਿਨ੍ਹਾਂ ਦੇ ਉੱਤੇ ਨਜ਼ਰ ਔਰ ਕਰਮ ਦੋਏ ਚੀਜ਼ਾਂ ਹੋਣ, ਨਜ਼ਰ ਉਹਨਾਂ ਤੇ ਵੀ ਹੈ ਜਿਹੜੇ ਸਿੱਧੇ ਰਸਤੇ ਚੱਲ ਰਹੇ ਨੇ, ਕਰਮ ਉਹਨਾਂ ਤੇ ਹੀ ਹੋਇਆ ਜਿਨ੍ਹਾਂ ਨੇ ਜਿਹੜੇ ਪੂਰੇ ਪਹੁੰਚ ਗਏ, ਜਿਹੜੇ ਇੱਥੇ ਤੱਕ ਪਹੁੰਚ ਗਏ, ਜਿਨ੍ਹਾਂ ਤੇ ਨਜ਼ਰ ਕਰਮ ਦੋਏ ਚੀਜ਼ਾਂ ਨੇ, ਤਿਨਾਂ ਕੀ ਕਾਰ ਹੈ ਸੱਚੀ ਟਕਸਾਲ ਦੇ ਸ਼ਬਦ ਘੜਨਾ।
ਉਹਨਾਂ ਦੇ ਹਿੱਸੇ 'ਚ ਆਇਆ ਕੰਮ, ਹੋਰ ਕਿਸੇ ਦੇ ਹਿੱਸੇ 'ਚ ਨਹੀਂ ਆਇਆ, ਕਿਸੇ ਮੀਰਾ ਬਾਈ ਦੇ ਹਿੱਸੇ 'ਚ ਨਹੀਂ ਆਇਆ। ਔਰ ਉਹਨਾਂ ਨੇ ਹੀ ਮੰਨਿਆ ਇਹ ਜੋ ਬੁਲਾਵੋ ਤੇ ਉਹ ਨਾਨਕ ਦਾਸ ਬੋਲੇ, ਉਹਨਾਂ ਨੇ ਮੰਨਿਆ ਵੀ ਹੈ। ਕਰਮ ਕੀ ਹੈ? ਕਰਮ ਬੁਲਾਉਂਦਾ ਹੈ ਆਪ, ਜਿਵੇਂ ਉਹ ਬੁਲਾਉਂਦਾ ਉਵੇਂ ਬੋਲਦੇ ਨੇ। ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੇ। ਹਰ ਗੁਣ ਸਾਧੀ ਆਖ ਕੀ ਜਾਣੇ ਹਰ ਗੁਣ। ਫਿਰ ਉਹ ਦੱਸਦਾ ਹੈ ਵਖਿਆਨ ਕਰਕੇ। ਇਹ ਹੈ ਕਰਮ। ਨਜ਼ਰ ਬਹੁਤ ਪਹਿਲਾਂ ਹੋ ਗਈ ਸੀ, ਜਦੋਂ ਇਹ ਰਾਹ ਪਾਇਆ ਹੈ ਨਜ਼ਰ ਉਦੋਂ ਹੋ ਗਈ। ਨਜ਼ਰ ਤਾਂ ਪਹਿਲਾਂ ਹੋ ਗਈ ਸੀ ਨਾ, ਜਦ ਕਿਹਾ ਵੀ ਇੱਧਰਲੇ ਰਾਹ ਚੱਲ, ਇੱਧਰਲੇ ਛੱਡ ਦੇ, ਇੱਧਰਲੇ ਰਾਹ ਤੁਰਿਆ ਸੀ, ਨਜ਼ਰ ਉਦੋਂ ਹੋ ਗਈ। ਉਹਦੀ ਨਿਗਾਹ ਚੜ੍ਹ ਗਿਆ ਵੀ ਇਹ ਕੁਝ ਬਣਨ ਵਾਲਾ ਹੈ, ਇਹਦੇ ਥੱਲੇ ਹੀਰਾ ਹੈ, ਉੱਤੋਂ ਉੱਤੋਂ ਪੱਥਰ ਜਿਹਾ ਲੱਗਦਾ, ਤਰਾਸ਼ਣ ਵਾਲਾ ਹੈ, ਤਰਾਸ਼ਿਆ ਹੋਇਆ ਹੀਰਾ ਨਿਕਲਿਆ, ਥੱਲੇ ਹੀਰਾ ਹੀ ਸੀ। ਤੋਂ ਨਹੀਂ ਸੀ ਪਤਾ ਲੱਗਦਾ ਲੋਕਾਂ ਨੂੰ, ਉਹਨੂੰ ਆਪ ਨੂੰ ਨਹੀਂ ਸੀ ਪਤਾ। ਤਰਾਸ਼ਣ ਵਾਲਾ ਸੀ, ਤਰਾਸ਼ਦਾ ਬਾਹਰ ਨਹੀਂ ਮੈਲ ਲਾਤੀ, ਤਰਾਸ਼ਣ ਨੂੰ ਮੈਲ ਬਾਹਰ ਸੀ, ਅੰਦਰ ਨਹੀਂ ਸੀ ਉਹਦੇ ਮੈਲ। ਅੰਦਰ ਵਾਲੀ ਜਿਹੜੀ ਥੋੜੀ ਬਹੁਤੀ ਸੀ, ਅੰਦਰ ਗਿਆਨ ਦੀ ਘਾਟ ਸੀ, ਮੈਲ ਨਹੀਂ ਸੀ, ਅੰਦਰ ਭਰਮ ਸੀ। ਮੈਲ ਬਾਹਰੇ ਹੁੰਦੀ ਹੈ, ਮੈਲ ਨਹੀਂ ਅੰਦਰ ਹੁੰਦੀ। ਉਹ ਜਿਹੜੀ ਮੈਲ ਅਸੀਂ ਕਹਿੰਦੇ ਉਹ ਭਰਮ ਦਾ ਅੰਧੇਰੇ ਨੂੰ ਮੈਲ ਕਹਿੰਦੇ, ਅੰਦਰ ਨਹੀਂ ਮੈਲ ਹੁੰਦੀ ਕਿਸੇ ਦੇ ਵੀ। ਅੰਦਰ ਕੀ ਹੁੰਦਾ? ਜਿਨ ਕੇ ਮਨ ਮੈਂ
ਭਰਮ
ਆਹੀ ਮੈਲ ਹੁੰਦੀ ਹੈ
ਦਿਨਾਂ ਦੇ ਹਰੀ
ਦਿਲ ਦੇ ਹਰੀ ਰਾਤ। ਮੈਲ ਤਾਂ ਵਾਰ-ਵਾਰ ਹੈ ਸਰੀਰ, ਇਹਦੇ ਵਿੱਚ ਹੈ ਭੁੱਖ ਪੱਖ ਜੋ ਕੁਛ ਹੈ, ਉਹ ਇਹਦੇ ਵਾਸਤੇ ਹੀ ਹੈ ਜੋ ਕੁਛ ਹੈ। ਮਨ 'ਚ ਤਾਂ ਬਾਕੀ ਭਰਮੇ ਰਹਿ ਜਾਂਦਾ, ਉਹ ਭਰਮ ਕਰਕੇ ਕਰੀ ਜਾਂਦਾ ਬਾਹਰ ਜੋ ਕੁਛ ਕਰਦਾ ਹੈ।
ਨਾਨਕ ਨਦਰੀ ਨਦਰ ਨਿਹਾਲ।
ਨਾਨਕ ਨਦਰੀ
ਨਦਰ ਨਿਹਾਲ,
ਜਿਹਤੇ ਨਦਰੀ ਦੀ ਨਜ਼ਰ ਹੋ ਜਾਏ, ਨਦਰੀ
ਨਦਰ ਨਿਹਾਲ,
ਨਦਰੀ ਕਿਰਪਾ ਕਰਨ ਵਾਲਾ। ਨਦਰੀ ਹੈ ਕੌਣ?
ਹਮੇਸ਼ਾ।
ਕਿਰਪਾ ਕਰਨ ਵਾਲਾ ਪਰਮੇਸ਼ਰ। ਨਦਰੀ ਦੀ ਨਜ਼ਰ ਨਾਲ ਨਿਹਾਲ ਨਾ ਹੋਵੇ ਕਿਵੇਂ ਹੋ ਸਕਦਾ? ਨਜ਼ਰੀ ਜਦ ਨਜ਼ਰ ਕਰ ਦਿੰਦਾ ਨਾ, ਫਿਰ ਨਿਹਾਲ ਉਹ ਹੈ, ਨਿਹਾਲ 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 ਨਿਹਾਲ, ਇੱਥੇ ਨਿਹਾਲ ਹੈ।